ਕਿਵੇਂ ਮਨ ਦੇ ਵਿੱਚ ਹੈ ਕਿ ਇਹ ਨਾਮ ਰੱਖਣੇ ਨੇ ਇਹਨਾਂ ਦੇ?
ਇਹ ਇਨਸਪੀਰੇਸ਼ਨ ਸੀਗੀ ਵੀ ਜੋ ਨਾਮ ਨੇ ਅਸੀਂ ਇੱਕ ਤਾਂ ਗੁਰਬਾਣੀ ਦੇ ਵਿੱਚੋਂ ਹੀ ਲੈਣੇ ਨੇ, ਕਿਉਂਕਿ ਇਹ ਫਿਰ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੁੜੇ ਰਹਿਣਗੇ।
ਕਿਵੇਂ ਇਹਨਾਂ ਦੇ ਮਨ ਦੇ ਵਿੱਚ ਇਹ ਆਇਆ ਕਿ ਸਿੱਖ ਰਾਜ ਬਾਰੇ ਅਸੀਂ Research ਕਰਨੀ ਆ?
ਜੇ ਸਾਡੇ ਲਈ ਸਿੱਖੀ ਮਤਲਬ ਇੰਪੋਰਟੈਂਟ ਹੈ, ਜੇ ਸਾਡੇ ਲਈ ਗੁਰੂਆਂ ਦੀ ਜਿਹੜੀ ਬਾਣੀ ਆ ਉਹਦੇ ਨਾਲ ਜੁੜਨਾ ਹੈਗਾ, ਸਾਡਾ ਵਿਰਸਾ ਜਿਹੜਾ ਸੰਭਾਲ ਕੇ ਰੱਖਣਾ, ਫਿਰ ਅਸੀਂ ਉਹੋ ਜਿਹੀਆਂ ਥਾਵਾਂ 'ਤੇ, ਉਹੋ ਜਿਹੇ ਲੋਕਾਂ ਦੇ ਨਾਲ, ਉਹੋ ਜਿਹੀ ਐਨਵਾਇਰਮੈਂਟ ਦੇ ਨਾਲ ਹੀ ਉੱਠਣਾ ਬੈਠਣਾ ਕਰਾਂਗੇ ਜਿੱਥੋਂ ਉਹਨਾਂ ਨੂੰ ਉਹੋ ਜਿਹੀ ਮਹਿਕ ਮਿਲੇਗੀ। ਜੀ ਕਿਉਂਕਿ ਇਹ ਬਾਹਰ ਦੇ ਨੇ, ਇਹਨਾਂ ਨੂੰ ਕੁਝ ਜ਼ਿਆਦਾ ਸਿੱਖ ਰਾਜ ਬਾਰੇ ਜਾਣਕਾਰੀ ਹੈ ਨਹੀਂ, ਤੇ ਆਪਾਂ ਉਹ ਪਰਸਪੈਕਟਿਵ ਲੈ ਕੇ ਆਈਏ ਜਿਹੜਾ ਬਾਹਰ ਦਾ ਪਰਸਪੈਕਟਿਵ ਹੈਗਾ। ਸੋ ਆਊਟਸਾਈਡਰ ਇਨ ਵਿਊ। ਸੋ ਤਾਂ ਹੀ ਇਹਦਾ ਕੀਤਾ ਕਿ ਵੀ ਜਿਹੜੇ ਬਾਹਰ ਵਾਲੇ ਲੋਕ ਜਿਹੜੇ ਇੱਥੇ ਵਿਜ਼ਿਟ ਕਰਨ ਆਏ ਸੀ ਉਸ ਪੀਰੀਅਡ ਦੇ, ਉਸ ਟਾਈਮ ਪੀਰੀਅਡ ਦੇ ਵਿੱਚ ਜਦੋਂ ਸਿੱਖ ਰਾਜ ਕਾਇਮ ਸੀ, ਉਹ ਸਿੱਖ ਰਾਜ ਬਾਰੇ ਕੀ ਸੋਚਦੇ ਸੀ। ਇਹਨਾਂ ਨੇ ਸਿਰਫ ਸਿੱਖ ਰਾਜ ਦੇ ਫੋਕਸ ਕੀਤਾ, ਕਿਉਂਕਿ 5 ਹਫ਼ਤਿਆਂ ਦੇ ਵਿੱਚ ਤੁਸੀਂ ਜ਼ਿਆਦਾ ਤੇ ਸਟੱਡੀ 5 ਹਫ਼ਤਿਆਂ ਦੇ ਵਿੱਚ ਫਿਰ ਵੀ ਇਹਨਾਂ ਨੂੰ 3 ਹਫ਼ਤੇ ਪੂਰੇ ਇੰਨੇ ਬੁੱਕਸ ਪੜ੍ਹਨੀਆਂ, ਆਰਟੀਕਲਸ ਪੜ੍ਹਨੀਆਂ ਸੀ। ਇਹ ਮੇਰੀ ਬੇਟੀ ਹੈ। ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਹਰ 2-3 ਸਾਲਾਂ ਬਾਅਦ ਅਸੀਂ ਇਹਨਾਂ ਨੂੰ ਲੈ ਕੇ ਆਈਏ।
ਪਰ ਮੋਸਟਲੀ ਅਸੀਂ ਕੰਮ ਕੀਤਾ ਸੀ on the Sikh Raj, ਕਿਉਂਕਿ that was the main goal, to learn about the Sikh Raj, ਕਿਉਂਕਿ US ਵਿੱਚ we don't get this much like knowledge to know about. ਅਸੀਂ ਸਕੂਲ ਵਿੱਚ ਸਿੱਖਾਂ ਬਾਰੇ ਬਸ ਥੋੜ੍ਹਾ ਜਿਹਾ ਪਤਾ ਹੈ, history ਕਲਾਸ ਵਿੱਚ ਬਸ ਲਾਈਕ ਇੱਕ ਪੇਜ ਹੈਗਾ, ਪਰ ਹੁਣ I can share my knowledge. Even last year ਜਦੋਂ ਅਸੀਂ ਪੜ੍ਹਿਆ ਸੀ ਸਿੱਖਾਂ ਬਾਰੇ, ਬਸ ਲਾਈਕ ਦੋ ਤਿੰਨ ਲਾਈਨਾਂ ਸੀ, ਤੇ ਮੈਂ ਤੇ ਅਲਾਹੀ ਅਸੀਂ ਸ਼ੇਅਰ ਕੀਤਾ ਸੀ ਥੋੜ੍ਹਾ ਜਿਹਾ ਹੋਰ, ਪਰ ਹੁਣ ਮੇਰੇ ਕੋਲ ਲਾਈਕ ਬਹੁਤ ਜ਼ਿਆਦਾ ਹੋਰ ਨੌਲੇਜ ਹੈਗੀ ਹੈ। ਪਹਿਲਾਂ ਪਹਿਲਾਂ ਮੈਂ ਥੋੜ੍ਹਾ ਜਿਹਾ ਡਿਫੀਕਲਟ ਸੀ ਪੜ੍ਹਨਾ, ਕਿਉਂਕਿ ਅਸੀਂ ਕਿਤਾਬਾਂ ਇੰਨੀਆਂ ਪੜ੍ਹਦੇ ਨਹੀਂ, ਪਰ ਹੁਣ ਮੇਰੇ ਕੋਲ ਬਹੁਤ ਇੰਟਰਸਟ ਹੈਗੀ, ਕਿਉਂਕਿ ਅਸੀਂ ਬਸ 5 ਹਫ਼ਤੇ ਵਾਸਤੇ ਇੱਥੇ ਸੀ, ਸੋ ਟਾਈਮ ਨਹੀਂ ਸੀਗਾ, ਪਰ ਘਰ ਜਾ ਕੇ ਮੈਂ ਡੈਫੀਨਿਟਲੀ ਪੜ੍ਹੂੰਗੀ।
ਟੂਰ ਕਿਵੇਂ ਰਿਹਾ ਤੁਹਾਡਾ, ਐਕਸਪੀਰੀਅੰਸ ਕਿਵੇਂ ਰਿਹਾ?
So it was really interesting to see all of that and learn more about the Sikh Raj, because I didn't really, I really know a lot about it, but now I know a lot.
ਮੈਨੂੰ ਸਭ ਤੋਂ ਚੰਗੀ ਚੀਜ਼ ਜਿਹੜੀ ਪਤਾ ਚੱਲੀ, ਉਹ ਇਹ ਹੈਗੀ ਹੈ ਕਿ ਜਦੋਂ ਸਿੱਖ ਰਾਜ ਸੀਗਾ ਪੰਜਾਬ ਵਿੱਚ, ਤਾਂ it was not about ਕਿ ਕਿਹੜਾ ਬੰਦਾ ਰਾਜ ਕਰ ਰਿਹਾ ਅਤੇ ਕੀ ਕੀ ਹੋ ਰਿਹਾ। It was about ਕਿ ਕਿਵੇਂ ਸਾਰੇ ਇਕੱਠੇ ਰਹਿੰਦੇ ਸੀ ਅਤੇ ਸਾਰੀ ਚੀਜ਼ਾਂ ਕਿੰਨੀਆਂ ਵਧੀਆ ਸੀਗੀਆਂ। ਜਿਵੇਂ MaharajaRanjitSingh ਐਜੂਕੇਸ਼ਨ 'ਤੇ ਬਹੁਤ ਫੋਕਸ ਕਰਦੇ ਸੀ। ਇੱਕ ਕੋਟ ਵੀ ਹੈਗੀ ਆ ਉੱਥੇ ਵਿੱਚ ਸੇਸ ਕਿ ਜਿੰਨੇ ਵੀ ਪੰਜਾਬ ਵਿੱਚ ਮੋਸਕ ਸੀਗੇ, ਮੰਦਰ ਸੀਗੇ, ਧਰਮਸ਼ਾਲਾ ਜਾਂ ਗੁਰਦੁਆਰੇ, ਉਹ ਸਾਰਿਆਂ ਨਾਲ ਇੱਕ ਸਕੂਲ ਅਟੈਚ ਹੁੰਦਾ ਸੀ ਹਮੇਸ਼ਾ। ਸੋ
So for this exhibition, we're doing it for 1710 through 1849. But it really started during 1469 when Guru Nanak Dev Ji was born, and it's still continuing.
Even the most powerful like king in all of Southeast or all of Asia, he still met the people who came on barefooted. Special, he met people barefooted even though he was a powerful king, which just shows how humble and how good of a leader and people person he was.
ਹਾਂਜੀ, Maharani Jind Kaur was the wife of MaharajaRanjitSingh, and I think she was very influential, especially in my family, because my younger sister ended up being named after her. So my younger sister is Jind Kaur as well.
Punjab ਦੀ ਆਉਣ ਵਾਲੀ ਪੀੜ੍ਹੀ ਤੇ ਅਜੋਕੀ ਪੀੜ੍ਹੀ ਬਾਰੇ ਇਹ ਕਿਹਾ ਜਾਂਦਾ ਹੈ ਕਿ ਇਹ ਆਪਣੇ ਇਤਿਹਾਸ ਨੂੰ ਵੀ ਭੁੱਲਦੇ ਜਾ ਰਹੇ ਨੇ ਤੇ ਆਪਣੀ ਵਿਰਾਸਤ ਨੂੰ ਵੀ ਭੁੱਲਦੇ ਜਾ ਰਹੇ ਨੇ। ਖਾਸ ਕਰ ਜਿਹੜੇ ਵਿਦੇਸ਼ਾਂ ਦੇ ਵਿੱਚ ਬੱਚੇ ਗਏ ਜਾਂ ਵਿਦੇਸ਼ਾਂ ਵਾਲੀ ਪੀੜ੍ਹੀ ਹੈ, ਉਸ ਬਾਰੇ ਵੀ ਕਿਹਾ ਜਾਂਦਾ ਹੈ ਕਿ ਇਹ ਤਾਂ ਆਪਣੇ ਇਤਿਹਾਸ ਤੋਂ ਮੁਨਕਰ ਹੋ ਗਏ, ਪਰ ਇਹ ਗਲਤ ਹੈ। ਅੱਜ ਤੁਹਾਨੂੰ ਉਹਨਾਂ ਬੱਚਿਆਂ ਨਾਲ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਨੇ ਆਪਣਾ ਇਤਿਹਾਸ ਫਿਰ ਤੋਂ ਜਿਉਂਦਾ ਕੀਤਾ, ਆਪਣੇ ਇਤਿਹਾਸ ਬਾਰੇ ਖੁਦ ਨਹੀਂ ਬਾਕੀਆਂ ਨੂੰ ਦੱਸਿਆ। America ਤੋਂ ਆਏ ਨੇ ਸਾਰੇ ਬੱਚੇ ਤੇ ਇਹਨਾਂ ਦਾ ਨਾਮ ਵੀ ਪਹਿਲਾਂ ਦੱਸਾਂਗੇ। ਨਾਮ ਵੀ ਇਹਨਾਂ ਦੇ ਅੱਜ ਕੱਲ੍ਹ ਦੇ ਬੱਚਿਆਂ ਵਾਲੇ ਕੋਈ ਸ਼ੈਰੀ ਗੈਰੀ ਕੋਈ ਨਹੀਂ ਆ। ਬੱਚਿਆਂ ਦੇ ਨਾਮ ਪਹਿਲਾਂ ਤੁਹਾਨੂੰ ਦੱਸਾਂਗੇ ਤੇ ਉਸ ਤੋਂ ਬਾਅਦ ਗੱਲ ਕਰਾਂਗੇ। America ਤੋਂ ਆਏ ਨੇ, ਪੰਜਾਬੀ ਬਹੁਤ ਘੱਟ ਆਉਂਦੀ ਹੈ ਇਹਨਾਂ ਨੂੰ, ਪਰ ਨਾਮ ਜਿਹੜੇ ਨੇ ਉਹ ਅਜਿਹੇ ਸੋਹਣੇ ਸੋਹਣੇ ਰੱਖੇ ਨੇ। ਤੇ ਉਸ ਤੋਂ ਬਾਅਦ ਤੁਹਾਨੂੰ ਦੱਸਾਂਗੇ ਕਿ ਇਹਨਾਂ ਦਾ ਮੇਨ ਮਕਸਦ ਕੀ ਸੀ ਇੱਥੇ। ਤੁਹਾਡਾ ਨਾਮ ਜੋਧਾ ਜੀ?
Jodha Singh.
Jodha Singh. ਤੁਹਾਡਾ?
Jagsher Singh.
Jagsher Singh. ਜਿਵੇਂ ਕਿ ਪੁਰਾਣੇ ਸਮਿਆਂ ਦੇ ਵਿੱਚ ਜਦੋਂ ਜੰਗਜੂ ਹੁੰਦੇ ਸੀ ਜਾਂ MaharajaRanjitSingh ਵਾਲੇ ਕਹਿ ਲਈਏ, ਗੁਰੂ ਗੋਬਿੰਦ ਸਿੰਘ ਜੀ ਹੁਣਾਂ ਬਾਰੇ ਕਹਿ ਲਈਏ, ਜਿਹੜੇ ਸਿੱਖਾਂ ਦੇ ਨਾਮ ਹੁੰਦੇ ਸੀ ਉਹ ਨਾਮ ਰੱਖੇ ਨੇ। ਤੁਹਾਡਾ ਨਾਮ ਕੀ?
Gurshan Singh.
Gurshan Singh.
Rabbi Singh.
Rabbi Singh.
Bilawal Kaur.
ਤੁਹਾਡਾ? ਇਲਾਹੀ।
Ilahi Kaur.
ਇਲਾਹੀ ਕੌਰ। ਤੁਹਾਡਾ?
Gani Kaur.
Gani Kaur. ਤੇ ਤੁਹਾਡਾ? ਤੁਸੀਂ ਵੀ ਆਪਣਾ ਦੱਸ ਦਿਓ।
ਗੁਰਪ੍ਰੀਤ ਕੌਰ।
ਅੱਛਾ, ਇਹ ਗਨੀ ਕੌਰ ਵੀ ਨਾਮ ਬੜਾ ਡਿਫਰੈਂਟ ਜੇ, ਯੂਨੀਕ ਜੇ ਇਹ ਨਾਮ ਆ। ਪਹਿਲਾਂ ਤਾਂ ਮੈਨੂੰ ਇਹ ਦੱਸੋ ਵੀ ਇਹਨਾਂ ਦੇ ਨਾਮ ਕਿਵੇਂ ਮਨ ਦੇ ਵਿੱਚ ਆਏ ਕਿ ਇਹ ਨਾਮ ਰੱਖਣੇ ਨੇ ਇਹਨਾਂ ਦੇ?
ਦੇਖੋ, ਨਾਮ ਇੱਕ ਆਈਡੈਂਟੀਫਿਕੇਸ਼ਨ ਹੈ, ਹੈ ਨਾ? ਜੋ ਅਸੀਂ ਸੋਚਦੇ ਹਾਂ, ਜੋ ਅਸੀਂ ਉਹ ਕਹਿੰਦੇ ਆ ਨਾ ਵੀ ਉਹੀ ਬਣ ਜਾਂਦੇ ਆ। ਸੋ ਅਸੀਂ ਇਹ ਇਨਸਪੀਰੇਸ਼ਨ ਸੀਗੀ ਵੀ ਜੋ ਨਾਮ ਨੇ ਅਸੀਂ ਇੱਕ ਤਾਂ ਗੁਰਬਾਣੀ ਦੇ ਵਿੱਚੋਂ ਹੀ ਲੈਣੇ ਨੇ, ਕਿਉਂਕਿ ਇਹ ਫਿਰ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੁੜੇ ਰਹਿਣਗੇ, ਸਾਡੀ ਆਸ ਤਾਂ ਉਹੀ ਸੀਗੀ। ਤੇ ਦੂਸਰਾ ਉਹਦਾ ਇਹੋ ਜਿਹਾ ਮਕਸਦ ਹੋਣਾ ਚਾਹੀਦਾ, ਇਹੋ ਜਿਹਾ ਮਤਲਬ ਯੂਨੀਕਨੈਸ ਹੋਣੀ ਚਾਹੀਦੀ ਹੈ ਵੀ ਜਿਹਦੇ ਵਿੱਚ ਤੁਸੀਂ ਉਹਨੂੰ ਪ੍ਰਾਈਡ ਦੇ ਨਾਲ ਤੁਸੀਂ ਕਹਿ ਸਕਦੇ ਹੋ ਵੀ ਮੇਰਾ ਨਾਮ ਇਹ ਹੈ, ਹੈ ਨਾ, ਕਿ ਕਿੰਨੇ ਸੋ ਇਹ ਸਾਡੀ ਸੋਚ ਸੀਗੀ ਵੀ ਅਸੀਂ ਗੁਰਬਾਣੀ ਦੇ ਨਾਲ ਤੇ ਗੁਰੂ ਦੇ ਨਾਲ ਜੋੜਨਾ।
ਕਿਉਂਕਿ ਅਕਸਰ ਇਹ ਹੋ ਰਿਹਾ ਨਾ ਕਿ ਜਿਹੜੇ ਹੁਣ ਨਵੀਂ ਪੀੜ੍ਹੀ ਜਾ ਰਹੀ ਹੈ ਵਿਦੇਸ਼ਾਂ ਦੇ ਵਿੱਚ, ਉਹ ਅਕਸਰ ਹੀ ਮੈਂ ਗਾਣੇ 'ਚ ਵੀ ਸੁਣਦਾ, ਕਹਿੰਦੇ ਗੁਰਿੰਦਰ ਤੋਂ ਗੈਰੀ ਹੋ ਰਿਹਾ, ਹਰਿੰਦਰ ਤੋਂ ਹੈਰੀ ਹੋ ਗਿਆ।
ਹਾਂਜੀ।
ਇਹ ਤੁਸੀਂ ਨਹੀਂ ਹੋਣ ਦਿੱਤਾ?
ਅਸੀਂ ਨਹੀਂ ਹੋਣ ਦਿੱਤਾ। ਇੱਕ ਤਾਂ ਉਹ ਇਹ ਸੀਗਾ ਵੀ ਉਹੋ ਜਿਹੇ ਯੂਨੀਕ ਨਾਮ ਹੋਣ ਜਿਹੜੇ ਕਿ ਠੀਕ ਹੈ, ਅਸੀਂ ਹੋਰ ਵੀ ਵਿਦੇਸ਼ਾਂ ਦੇ ਵਿੱਚ ਜਾਂਦੇ ਹਾਂ, US ਦੇ ਵਿੱਚ ਰਹਿੰਦੇ ਹਾਂ, ਪਰ ਕਈ ਵਾਰੀ you know UK ਵਿੱਚ, ਯੂਰਪ ਵਿੱਚ ਵੀ ਜਾਈਦਾ, ਵੀ ਕਿਸੇ ਨੂੰ ਔਖਾ ਨਾ ਹੋਵੇ। ਵੀ ਇਹ ਬੱਚਿਆਂ ਨੂੰ ਵੀ ਇਹੀ ਸਿਖਾਇਆ ਵੀ ਜਦੋਂ ਤੁਹਾਡੇ ਕੋਈ ਨਾਮ ਪੁੱਛਦਾ, ਜੇ ਪ੍ਰੋਨਾਂਸ ਨਹੀਂ ਕਰ ਸਕਦੇ, ਜਿਵੇਂ ਇਹਦਾ ਨਾਮ GANI ਹੋਇਆ, ਕਈ ਲੋਕੀ ਗਾਨੀ ਗਾਨੀ ਕਹਿ ਦਿੰਦੇ ਨੇ। ਅਸੀਂ ਇਹਨਾਂ ਨੂੰ ਸਿਖਾਇਆ ਹੋਇਆ, ਨਹੀਂ, ਤੁਸੀਂ ਉਹਨਾਂ ਨੂੰ ਕਹਿਣਾ, "Correction, my name is Gani," ਕਿਉਂਕਿ ਸਾਡਾ ਫਰਜ਼ ਬਣਦਾ ਵੀ ਅਸੀਂ ਦੱਸੀਏ ਵੀ ਸਾਡੇ ਨਾਮ ਕਿੰਨੇ ਯੂਨੀਕ ਨੇ ਤੇ ਲੋਕੀ ਪ੍ਰੋਨਾਂਸ ਕਰ ਸਕਦੇ ਨੇ। ਜ਼ਰੂਰੀ ਨਹੀਂ ਕਿ ਗੈਰੀ ਹੈਰੀ ਰੱਖਣਾ ਹੈ।
ਅੱਛਾ, ਬਿਲਕੁਲ। ਮੈਂ ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਜ਼ਿਕਰ ਕੀਤਾ ਕਿ ਇਹੀ ਕਿਹਾ ਜਾਂਦਾ ਹੈ ਕਿ ਅਜੋਕੀ ਪੀੜ੍ਹੀ ਸਾਡੇ ਜਿਹੜੇ Punjab ਦੇ ਵਿੱਚ ਵਸ ਰਹੇ ਨੇ, ਉਹ ਤਾਂ ਆਪਣੇ ਇਤਿਹਾਸ ਤੋਂ, ਆਪਣੀ ਵਿਰਾਸਤ ਤੋਂ ਮੁਨਕਰ ਹੋ ਰਹੇ ਨੇ, ਪਰ ਜਿਹੜੀ ਪੀੜ੍ਹੀ ਵਿਦੇਸ਼ਾਂ ਦੇ ਵਿੱਚ ਚਲ ਗਈ, ਇਹ ਤਾਂ ਬੋਰਨ ਹੀ America ਦੇ ਨੇ, ਤੇ ਇਹਨਾਂ ਨੂੰ ਫਿਰ ਤੁਸੀਂ ਇਸ ਪਾਸੇ ਵੱਲ ਕਿਵੇਂ ਲਿਆਂਦਾ? ਕਿ ਉਹ ਵੀ ਕਈ ਵਾਰੀ ਹੁੰਦਾ ਕਿ ਆਪਣੀ ਵਿਰਾਸਤ ਉਹ ਕਹਿੰਦੇ ਨੇ Punjab ਦੀ, ਕਹਿੰਦੇ ਕੁੜਤਾ ਚਾਦਰਾ ਜਾਂ ਭੰਗੜਾ ਪਾਉਣਾ, ਗਿੱਧਾ ਪਾਉਣਾ, ਪਰ ਤੁਸੀਂ ਉੱਧਰ ਨਹੀਂ, ਤੁਸੀਂ ਲਿਆਂਦਾ ਕਿ Sikh ਰਾਜ ਦੀ ਗੱਲ ਕੀਤੀ, ਜਿਹੜਾ ਕਿ ਹੁਣ ਜੀ ਗਿਆ ਕਹਿ ਸਕਦੇ ਹਾਂ ਕਿ ਬਹੁਤਾ ਸਮਾਂ ਨਹੀਂ ਹੋਇਆ। ਕਿਵੇਂ ਇਹਨਾਂ ਦੇ ਮਨ ਦੇ ਵਿੱਚ ਇਹ ਆਇਆ ਕਿ Sikh ਰਾਜ ਬਾਰੇ ਅਸੀਂ Research ਕਰਨੀ ਹੈ ਤੇ ਉਹਦੇ ਬਾਰੇ exhibition ਲੈ ਕੇ ਲਾਉਣੀ ਅਸੀਂ ਇਹ?
ਸੀ ਪਹਿਲੀ ਗੱਲ ਹੈ ਤੇ ਜਿਹੜਾ ਬੱਚਿਆਂ ਨੂੰ ਸਿਖਾਉਣਾ ਜਾਂ ਉਹਨਾਂ ਨੂੰ ਇਨਸਪਾਇਰ ਕਰਨਾ, ਉਹ ਸਾਡਾ ਫਰਜ਼ ਹੈਗਾ ਵੀ ਅਸੀਂ ਬੱਚੇ ਨੂੰ ਇਨਵਾਇਰਮੈਂਟ ਕਿਹੋ ਜਿਹਾ ਦੇਣਾ। ਦੇਖੋ, ਅਸੀਂ ਮਤਲਬ ਜੇ ਅਸੀਂ ਸਿਰਫ ਪੈਸਾ ਬਣਾਉਣ ਵੱਲ ਚਲੇ ਜਾਵਾਂਗੇ ਤੇ ਬੱਚਾ ਉਹੋ ਜਿਹਾ ਹੀ ਬਣ ਜਾਏਗਾ, ਤੇ ਜੇ ਅਸੀਂ ਉਹੋ ਜਿਹਾ ਜਿਹੜੇ ਸਾਡੇ ਵੈਲਿਊਜ਼ ਨੇ ਅਸੀਂ ਉਹਨਾਂ ਨੂੰ, ਉਹ ਬੱਚਾ ਉਹੀ ਦੇਖਦਾ ਤੇ ਉਹੀ ਦੇਖ ਕੇ ਉਹ ਵੱਡਾ ਹੁੰਦਾ। ਸੋ ਦੀ ਆਈਡੀਆ ਵਾਜ਼ ਕਿ ਅਸੀਂ ਜੇ ਸਾਡੇ ਲਈ ਸਿੱਖੀ ਮਤਲਬ ਇੰਪੋਰਟੈਂਟ ਹੈ, ਜੇ ਸਾਡੇ ਲਈ ਗੁਰੂਆਂ ਦੀ ਜਿਹੜੀ ਬਾਣੀ ਹੈ ਉਹਦੇ ਨਾਲ ਜੁੜਨਾ ਹੈਗਾ, ਸਾਡਾ ਵਿਰਸਾ ਜਿਹੜਾ ਸੰਭਾਲ ਕੇ ਰੱਖਣਾ, ਫਿਰ ਅਸੀਂ ਉਹੋ ਜਿਹੀਆਂ ਥਾਵਾਂ 'ਤੇ, ਉਹੋ ਜਿਹੇ ਲੋਕਾਂ ਦੇ ਨਾਲ, ਉਹੋ ਜਿਹੀ ਇਨਵਾਇਰਮੈਂਟ ਦੇ ਨਾਲ ਹੀ ਉੱਠਣਾ ਬੈਠਣਾ ਕਰਾਂਗੇ ਜਿੱਥੋਂ ਉਹਨਾਂ ਨੂੰ ਉਹੋ ਜਿਹੀ ਮਹਿਕ ਮਿਲੇਗੀ, ਹੈ ਨਾ, ਜਿਹੜਾ ਸਾਡਾ ਵੈਲਿਊਜ਼ ਹੈ। ਤੇ ਜਿਹੜੀ ਗੱਲ ਹੈ ਬਾਹਰ ਦੇ ਬੱਚੇ ਜਾਂ ਇੱਥੋਂ ਦੇ ਬੱਚੇ, ਮੈਂ ਤਾਂ ਕਹਿੰਦੀ ਹਾਂ ਕਿ ਦੋਨੋਂ ਬਰਾਬਰ ਹੀ ਨੇ, ਕਿਉਂਕਿ ਉਹ ਚੀਜ਼ ਅਸੀਂ ਆਪ ਹੀ ਸੰਭਾਲਣੀ ਆ, ਭਾਵੇਂ ਅਸੀਂ ਇੱਥੇ ਹੋਈਏ। ਜਸਟ because ਅਸੀਂ Punjab ਵਿੱਚ ਹੈਗੇ ਹਾਂ, ਡਜ਼ਨਟ ਮੀਨ ਕਿ ਅਸੀਂ ਸਿੱਖੀ ਦੇ ਨਾਲ ਜੁੜ ਗਏ ਜਾਂ ਅਸੀਂ ਪੰਜਾਬੀ ਦੇ ਨਾਲ ਜੁੜ ਗਏ ਜਾਂ ਆਪਣੇ ਵਿਰਸੇ ਦੇ ਨਾਲ ਜੁੜ ਗਏ। ਉਹ ਇਨਵਾਇਰਮੈਂਟ ਸਾਨੂੰ ਹਰ ਥਾਂ 'ਤੇ ਕ੍ਰੀਏਟ ਕਰਨੀ ਪਏਗੀ। ਤੇ ਜਿਹੜਾ ਸੀਗਾ ਇਹਦਾ ਟੌਪਿਕ ਦਾ, Sikh ਰਾਜ ਦਾ, ਇਹ ਅਸੀਂ ਦਸੰਬਰ ਵਿੱਚ ਆਏ ਸੀਗੇ ਤੇ ਵਿਜ਼ਿਟ ਕਰਨ, ਤੇ ਇਹਨਾਂ ਨੂੰ Punjab ਡਿਜੀਟਲ ਲਾਇਬ੍ਰੇਰੀ ਦਾ ਅਸੀਂ ਉਹ ਕਰਵਾਇਆ ਸੀਗਾ ਟੂਰ ਕਰਵਾਇਆ ਸੀ ਤੇ ਇਹਨਾਂ ਨੇ ਬਹੁਤ ਹੀ ਉਹਦੇ ਵਿੱਚ ਇੰਟਰਸਟ ਲਿਆ। ਸੋ ਅਸੀਂ ਵੀਰ ਜੀ ਨਾਲ ਗੱਲ ਕੀਤੀ, ਦਵਿੰਦਰ ਸਿੰਘ, ਉਹ ਜਿਹੜੇ ਉਹਨਾਂ Punjab ਡਿਜੀਟਲ ਲਾਇਬ੍ਰੇਰੀ ਦੇ ਹੈੱਡ ਹੈਗੇ ਨੇ, ਉਹਨਾਂ ਨਾਲ ਗੱਲ ਕੀਤੀ ਵੀ ਜੇ ਅਸੀਂ ਬੱਚਿਆਂ ਨੂੰ ਇੰਟਰਨਸ਼ਿਪ ਵਾਸਤੇ ਲੈ ਕੇ ਆਈਏ ਤੇ ਵੀ ਕੀ ਅਸੀਂ ਕਰ ਪਾਵਾਂਗੇ। ਉਹਨਾਂ ਨੇ ਕਿਹਾ ਅਸੀਂ ਵੀ ਨਹੀਂ ਕਦੀ ਕੀਤਾ, ਪਰ ਚਲੋ ਆਪਾਂ ਕਰਕੇ ਦੇਖ ਲੈਂਦੇ ਹਾਂ ਰਲ।
ਤਜਰਬਾ ਇਹਨਾਂ ਤੋਂ ਕੀਤਾ।
ਹਾਂ, ਅਸੀਂ ਕਿਹਾ ਚਲੋ ਠੀਕ ਹੈ, ਆਪਾਂ ਟਰਾਈ ਕਰਦੇ ਹਾਂ ਵੀ ਦੇਖੀਏ ਵੀ ਬੱਚੇ 13 ਤੋਂ 17 18 ਸਾਲ ਦੇ ਹੈਗੇ ਨੇ, ਵੀ ਉਹ ਸਮਝ ਪਾਣਗੇ, ਕਰ ਪਾਣਗੇ, ਇੰਟਰਪ੍ਰੀਟ ਕਰ ਪਾਣਗੇ ਕਿਵੇਂ। ਫਿਰ ਸਾਡਾ ਆਈਡੀਆ ਸੀ ਵੀ ਜੇ ਕਿਉਂਕਿ ਇਹ ਬਾਹਰ ਦੇ ਨੇ, ਇਹਨਾਂ ਨੂੰ ਕੁਝ ਜ਼ਿਆਦਾ ਸਿੱਖ ਰਾਜ ਬਾਰੇ ਜਾਣਕਾਰੀ ਹੈ ਨਹੀਂ, ਤੇ ਆਪਾਂ ਉਹ ਪਰਸਪੈਕਟਿਵ ਲੈ ਕੇ ਆਈਏ ਜਿਹੜਾ ਬਾਹਰ ਦਾ ਪਰਸਪੈਕਟਿਵ ਹੈਗਾ, ਸੋ ਆਊਟਸਾਈਡਰ ਇਨ ਵਿਊ। ਸੋ ਤਾਂ ਹੀ ਇਹਦਾ ਕੀਤਾ ਕਿ ਵੀ ਜਿਹੜੇ ਬਾਹਰ ਵਾਲੇ ਲੋਕ ਜਿਹੜੇ ਇੱਥੇ ਵਿਜ਼ਿਟ ਕਰਨ ਆਏ ਸੀ ਉਸ ਪੀਰੀਅਡ ਦੇ, ਉਸ ਟਾਈਮ ਪੀਰੀਅਡ ਦੇ ਵਿੱਚ ਜਦੋਂ ਸਿੱਖ ਰਾਜ ਕਾਇਮ ਸੀ, ਉਹ ਸਿੱਖ ਰਾਜ ਬਾਰੇ ਕੀ ਸੋਚਦੇ ਸੀ। ਫਿਰ ਉਹ ਚੀਜ਼ਾਂ ਇਹਨਾਂ ਨੂੰ ਦੇਖ ਕੇ ਹੋਰ ਇੰਸਪੀਰੇਸ਼ਨ।
ਪੜ੍ਹਨਾ ਵੀ ਈਜ਼ੀਲੀ ਇਹਨਾਂ ਨੂੰ ਹੋ ਜਾਏਗਾ ਕਿਉਂਕਿ ਉਸ ਵਕਤ ਦੇ ਸਮਕਾਲੀ ਰਾਈਟਰਸ ਜਿਹੜੇ ਨੇ, ਉਹਨਾਂ ਨੇ ਬਹੁਤ ਕੁਝ ਲਿਖਿਆ ਸਿੱਖ ਇਤਿਹਾਸ ਬਾਰੇ, ਸਿੱਖ ਰਾਜ ਬਾਰੇ ਲਿਖਿਆ ਤੇ ਸਿੱਖ ਇਤਿਹਾਸ ਬਾਰੇ, ਗੁਰੂਆਂ ਦੇ ਇਤਿਹਾਸ ਬਾਰੇ ਵੀ ਬਹੁਤ ਕੁਝ ਲਿਖਿਆ।
ਹਾਂ, ਰਿਲੇਟੇਬਲ ਹੈਗਾ।
ਫਿਰ ਸਾਰਾ ਪੜ੍ਹਿਆ ਇਹਨਾਂ ਨੇ ਇੱਥੇ ਆ ਕੇ?
ਇਹਨਾਂ ਨੇ ਸਿਰਫ ਸਿੱਖ ਰਾਜ ਦੇ ਫੋਕਸ ਕੀਤਾ ਕਿਉਂਕਿ 5 ਹਫ਼ਤਿਆਂ ਦੇ ਵਿੱਚ ਤੁਸੀਂ ਜ਼ਿਆਦਾ ਤੇ ਸਟੱਡੀ 5 ਹਫ਼ਤਿਆਂ ਦੇ ਵਿੱਚ ਫਿਰ ਵੀ ਇਹਨਾਂ ਨੂੰ 3 ਹਫ਼ਤੇ ਪੂਰੇ ਇੰਨੇ ਬੁੱਕਸ ਪੜ੍ਹਨੀਆਂ, ਆਰਟੀਕਲਸ ਪੜ੍ਹਨੀਆਂ ਤੇ ਸਾਰੀਆਂ ਫੋਟੋਗ੍ਰਾਫਸ ਦੇਖਣੀਆਂ। 1000 ਤੱਕ ਤੇ ਫੋਟੋਗ੍ਰਾਫਸ ਦੇਖੀਆਂ ਇਹਨਾਂ ਨੇ, ਉਹਦੇ ਵਿੱਚੋਂ ਸਿਲੈਕਸ਼ਨ ਕੀਤੀ, ਫਿਰ ਕੋਟਸ ਲੱਭਣੇ ਸਾਰੀਆਂ ਬੁੱਕਸ ਦੇ ਵਿੱਚੋਂ। ਸੋ ਫੋਕਸ ਇਹਨਾਂ ਦਾ ਉਹੀ ਸੀ 1710 ਤੋਂ 1849, ਜਿਹੜਾ ਸਿੱਖ ਰਾਜ ਟਾਈਮ ਪੀਰੀਅਡ ਹੈ, ਬੰਦਾ ਸਿੰਘ ਬਹਾਦਰ ਤੋਂ MaharajaRanjitSingh ਤੱਕ।
ਅੱਛਾ, ਫਿਰ ਮੋਬਾਈਲ ਤੇ ਨਹੀਂ ਵਰਤਿਆ ਹੋਣਾ ਫਿਰ ਉਹਨੇ ਪੀਰੀਅਡ ਦੇ ਵਿੱਚ ਜਿਹੜਾ Research ਕਰ ਰਹੇ ਸੀ, ਬਹੁਤ ਘੱਟ ਵਰਤਿਆ ਜੇ ਬੁੱਕਸ ਪੜ੍ਹਦੇ ਹੋਣਗੇ ਤਾਂ।
ਸੋ ਅਸੀਂ ਇਹ ਸੀਗਾ ਜਿਹੜੀਆਂ ਚੀਜ਼ਾਂ Punjab ਡਿਜੀਟਲ ਲਾਇਬ੍ਰੇਰੀ ਨੇ ਡਿਜੀਟਾਈਜ਼ ਕਰ ਲਈਆਂ ਨੇ, ਇਲੈਕਟ੍ਰੋਨਿਕਲੀ ਕੈਪਚਰ ਕਰ ਲਈਆਂ ਨੇ, ਉਹ ਸਾਡਾ ਸੋਰਸ ਸੀਗਾ। ਤੇ ਕਾਫੀ ਸਾਰੀਆਂ ਚੀਜ਼ਾਂ ਜਿਹੜੀਆਂ ਫਰਸਟ ਹੈਂਡ ਅਕਾਊਂਟ ਹੈਗੀਆਂ ਨੇ, ਜਿਵੇਂ ਐਮਲੀ ਈਡਨ ਤੁਸੀਂ ਦੇਖਦੇ ਹੋ ਤੇ ਹੋਰ ਰਾਈਟਰਸ ਜਿਹੜੇ ਹੈਗੇ ਨੇ, ਸੋ ਸਾਰੇ ਜਿਹੜੇ ਫਰਸਟ ਹੈਂਡ ਅਕਾਊਂਟ ਸੀਗੇ, ਅਸੀਂ ਉਹਨਾਂ ਤੇ ਫੋਕਸ ਕੀਤਾ ਤੇ ਸਾਰੀ ਸਾਡੀ ਜਿਹੜੀ ਸੀਗੀ, ਸੋ ਇਹ ਨਹੀਂ ਕਿ ਗੂਗਲ ਨੂੰ ਕਰ ਲਿਆ ਜਾਂ ਚੈਟ ਜੀਪੀਟੀ ਨੂੰ ਗੱਲ ਕਰ ਲਿਆ। ਦਿਸ ਵਾਸ ਮੋਰ ਜਿਹੜਾ ਡੇਟਾ Punjab ਡਿਜੀਟਲ ਲਾਇਬ੍ਰੇਰੀ ਨੇ ਕਲੈਕਟ ਕੀਤਾ, ਉਹਦੇ ਵਿੱਚੋਂ ਅਸੀਂ ਸਿਲੈਕਸ਼ਨ ਕੀਤੀ ਆ।
ਅੱਛਾ, ਫਿਰ ਕੀ ਕੋਈ ਦਿੱਕਤਾਂ ਵੀ ਆਈਆਂ ਇਹਨਾਂ ਨੂੰ ਜਿਵੇਂ ਕਿਉਂਕਿ ਬਾਹਰੋਂ ਆ ਕੇ ਇੱਥੇ ਪੜ੍ਹਨਾ ਔਰ ਇੰਨੀ ਇੰਨੀਆਂ ਬੁੱਕਸ ਪੜ੍ਹਨੀਆਂ ਇਹਨਾਂ ਨੇ?
ਹਾਂ, ਕਿਉਂਕਿ ਤੁਹਾਨੂੰ ਪਤਾ ਅੱਜ ਕੱਲ੍ਹ ਦੇ ਬੱਚੇ ਤਾਂ ਬਿਲਕੁਲ, ਆਪਾਂ ਤੇ ਆਦੀ ਸੀਗੇ ਨਾ ਇੰਨੀਆਂ ਇੰਨੀਆਂ ਕਿਤਾਬਾਂ, ਗ੍ਰੰਥ ਵਗੈਰਾ ਪੜ੍ਹ ਪੜ੍ਹ ਕੇ, ਪਰ ਇਹਨਾਂ ਲਈ ਤਾਂ ਉਹ ਡਿਫਰੈਂਟ ਇਨਵਾਇਰਨਮੈਂਟ ਹੈ। ਸੋ ਪੜ੍ਹਨਾ, ਰੀਡ ਕਰਨਾ, ਉਹਦੇ ਵਿੱਚੋਂ ਸਮਝਣਾ, ਉਹ ਕਾਫੀ ਔਖਾ ਸੀਗਾ, but they did a great job, they did a great job. ਬਹੁਤ ਵਧੀਆ ਇਹਨਾਂ ਸਭ ਸਹਿਯੋਗ ਦਿੱਤਾ, ਸਪੋਰਟ ਕੀਤੇ ਤੇ they were really, really good.
ਫਿਰ ਤਾਂ ਆਦਤ ਹੋ ਗਈ ਨੇ ਜੋ ਇੱਕ ਚੈਪਟਰ ਪੜ੍ਹ ਲਿਆ, ਜਦੋਂ ਜਾਂਚ ਲਿਆ ਵੀ ਆਹ ਸੀ ਸਾਡਾ ਰਾਸ, ਬੰਦਾ ਸਿੰਘ ਬਹਾਦਰ ਤੋਂ ਪੜ੍ਹਿਆ, ਸਿੱਖ ਰਾਜ ਤੱਕ ਆਏ, ਉੱਥੇ ਮਹਾਰਾਜ ਸ਼ੇਰ ਸਿੰਘ, ਕੰਵਰ ਨੌ ਨਿਹਾਲ, ਰਾਣੀ ਜਿੰਦ ਕੌਰ, maharajadalipsingh ਬਾਰੇ ਕੀ ਜਾਣਿਆ ਇਹਨਾਂ ਨੇ ਕਿ ਉਹਨਾਂ ਨੂੰ ਲੈ ਗਏ ਸੀ ਅੰਗਰੇਜ਼ ਉਹਨਾਂ ਨੂੰ ਇੱਥੋਂ?
ਹਾਂਜੀ, ਉਹ ਉੱਥੋਂ ਤੱਕ, ਉਸ ਤੋਂ ਅੱਗੇ ਤੱਕ ਤੇ ਪਹੁੰਚੇ ਨਹੀਂ। MaharajaRanjitSingh ਦੀ ਜਦੋਂ ਡੈਥ ਹੋ ਗਈ, ਜਦੋਂ ਸਿੱਖ ਰਾਜ ਦਾ ਡਾਊਨਫਾਲ ਆ ਗਿਆ ਸੀਗਾ, ਤੇ ਫਿਰ ਉਹਦੇ ਉੱਥੋਂ ਤੱਕ ਅਸੀਂ ਪੀਰੀਅਡ ਕੀਤਾ। ਦਲੀਪ ਸਿੰਘ ਨੂੰ ਇਹਨਾਂ ਨੇ ਫੋਟੋਆਂ ਵਗੈਰਾ ਦੇਖੀਆਂ ਤੇ ਉਹਦੇ ਬਾਰੇ ਥੋੜਾ ਬਹੁਤਾ ਪਤਾ, ਮਤਲਬ ਜਿਹੜੀਆਂ Research ਬੁੱਕਸ ਵਗੈਰਾ ਪੜ੍ਹ ਰਹੇ ਸੀਗੇ ਕਿ ਵੀ ਉੱਥੇ ਯੂਕੇ ਦੇ ਵਿੱਚ ਉਹ ਰਾਣੀ ਲੈ ਗਈ ਸੀਗੀ, ਹਨਾ, the queen had taken him. So ਉਸ ਦਾ ਤੱਕ ਸੀ, ਉਸ ਤੋਂ ਬਾਅਦ ਅਸੀਂ Research ਨਹੀਂ ਕੀਤੀ।
ਗਨੀ ਕੌਰ ਜੀ, ਫਿਰ ਕਿਵੇਂ ਰਿਹਾ Punjab ਦਾ ਟੂਰ ਇਸ ਵਾਰ ਦਾ? ਇਹ ਪਹਿਲੀ ਵਾਰੀ ਇਹ Punjab ਆਏ ਕਿ ਪਹਿਲਾਂ ਵੀ ਆਏ?
ਨਹੀਂ, ਪਹਿਲੇ ਵੀ ਆਏ ਹੋਏ ਨੇ। ਇਹ ਮੇਰੀ ਬੇਟੀ ਹੈ। ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਹਰ 2-3 ਸਾਲਾਂ ਬਾਅਦ ਅਸੀਂ ਇਹਨਾਂ ਨੂੰ ਲੈ ਕੇ ਆਈਏ।
ਇਸ ਵਾਰ ਦਾ Punjab ਟੂਰ ਕਿਵੇਂ ਰਿਹਾ ਤੁਹਾਡਾ?
ਬਹੁਤ ਵਧੀਆ ਰਿਹਾ ਸੀ। ਜਦੋਂ ਅਸੀਂ ਦਸੰਬਰ ਵਿੱਚ ਆਏ ਸੀ, ਉਦੋਂ PDL, I found it like fascinating, everything that they do. So ਹੁਣ ਇਸ ਵਾਰੀ ਅਸੀਂ ਥੋੜ੍ਹਾ ਜਿਹਾ ਬਸ PDL ਵਿੱਚ ਰਹੇ ਸੀ ਤੇ ਵੀਕਐਂਡ 'ਤੇ ਅਸੀਂ ਘੁੰਮੇ ਫਿਰਦੇ ਸੀ, ਪਰ ਮੋਸਟਲੀ ਅਸੀਂ ਕੰਮ ਕੀਤਾ ਸੀ on the Sikh Raj, ਕਿਉਂਕਿ that was the main goal, to learn about the Sikh Raj, ਕਿਉਂਕਿ US ਵਿੱਚ we don't get this much like knowledge to know about, and we don't get these type of opportunities. So we did more focus on the Sikh Raj. So we were in the office most of the time, and on the weekends we went out.
ਅੱਛਾ, ਹੁਣ ਜਾ ਕੇ ਆਪਣੇ ਜਿਹੜੇ ਸਾਥੀ ਤੁਹਾਡੇ ਬੱਚੇ ਜਿਹੜੇ ਕਲਾਸਮੇਟ ਨੇ ਤੁਹਾਡੇ, ਉਹਨਾਂ ਨੂੰ ਜਾ ਕੇ ਦੱਸੋਗੇ ਕਿ ਇਹ ਸੀ ਸਾਡਾ ਸਿੱਖ ਰਾਜ?
ਹਾਂਜੀ।
MaharajaRanjitSingh ਬਾਰੇ, ਹਨਾ?
ਹਾਂਜੀ, ਸੋ ਅਸੀਂ ਸਕੂਲ ਵਿੱਚ ਸਿੱਖਾਂ ਬਾਰੇ ਬਸ ਥੋੜ੍ਹਾ ਜਿਹਾ ਪਤਾ ਹੈ, history ਕਲਾਸ ਵਿੱਚ ਬਸ ਲਾਈਕ ਇੱਕ ਪੇਜ ਹੈਗਾ, ਪਰ ਹੁਣ I can share my knowledge. Even last year ਜਦੋਂ ਅਸੀਂ ਪੜ੍ਹਿਆ ਸੀ ਸਿੱਖਾਂ ਬਾਰੇ, ਬਸ ਲਾਈਕ ਦੋ ਤਿੰਨ ਲਾਈਨਾਂ ਸੀ ਤੇ ਮੈਂ ਤੇ ਅਲਾਹੀ ਅਸੀਂ ਸ਼ੇਅਰ ਕੀਤਾ ਸੀ ਥੋੜ੍ਹਾ ਜਿਹਾ ਹੋਰ, ਪਰ ਹੁਣ ਮੇਰੇ ਕੋਲ ਲਾਈਕ ਬਹੁਤ ਜ਼ਿਆਦਾ ਹੋਰ ਨੌਲੇਜ ਹੈਗੀ ਹੈ, so I can share it with my classmates.
ਅੱਛਾ, ਹੁਣ ਪੜ੍ਹਨਾ ਚੰਗਾ ਲੱਗਦਾ ਹੈ ਤੁਹਾਨੂੰ? ਕਈ ਵਾਰੀ ਹੁੰਦਾ ਨਾ ਬੱਚੇ ਮੋਬਾਈਲ ਦੇ ਵਿੱਚ ਰੀਲਾਂ ਬਹੁਤ ਦੇਖਦੇ ਆ, ਅੱਜ ਕੱਲ੍ਹ ਤੇ ਜ਼ਮਾਨਾ ਸੋਸ਼ਲ ਮੀਡੀਆ ਦਾ ਹੈਗਾ। ਹੁਣ ਬੁੱਕਸ ਪੜ੍ਹਨੀਆਂ ਜਾਂ ਸਿੱਖ ਰਾਜ ਬਾਰੇ ਪੜ੍ਹਨਾ, ਸਿੱਖ ਇਤਿਹਾਸ ਬਾਰੇ ਪੜ੍ਹਨਾ ਹੁਣ ਲੱਗਦਾ ਵਧੀਆ?
ਹਾਂਜੀ, ਪਹਿਲਾਂ ਪਹਿਲਾਂ ਮੈਂ ਥੋੜ੍ਹਾ ਜਿਹਾ ਡਿਫਿਕਲਟ ਸੀ ਪੜ੍ਹਨਾ, ਕਿਉਂਕਿ ਅਸੀਂ ਕਿਤਾਬਾਂ ਇੰਨੀਆਂ ਪੜ੍ਹਦੇ ਨਹੀਂ, ਪਰ ਹੁਣ ਮੇਰੇ ਕੋਲ ਬਹੁਤ ਇੰਟਰਸਟ ਹੈਗੀ, ਕਿਉਂਕਿ ਸਿੱਖ ਰਾਜ, just because ਅਸੀਂ ਕੀਤਾ 1710 to 1849, we read that, or the Sikh Raj is still ongoing. So we want to keep learning about it because it's still even in today's world. Even though we did one time period, it's still happening in today's world. So I want to keep reading about it because it's very interesting. And even though I learned a lot, there's so much more to still learn.
ਹੁਣ ਅੱਗੇ ਕਿਉਰਿਓਸਿਟੀ ਹੈਗੀ ਹੈ ਕਿ MaharajaRanjitSingh ਤੱਕ ਪੜ੍ਹ ਲਿਆ, ਹੁਣ ਅੱਗੇ maharajadalipsingh ਬਾਰੇ, ਰਾਣੀ ਜਿੰਦ ਕੌਰ ਬਾਰੇ ਅੱਗੇ ਪੜ੍ਹਨਾ?
ਹਾਂਜੀ, ਮੈਂ ਪੜ੍ਹਨਾ ਹੈ ਸਾਰਾ ਕੁਝ, ਕਿਉਂਕਿ ਅਸੀਂ ਬਸ 5 ਹਫ਼ਤੇ ਵਾਸਤੇ ਇੱਥੇ ਸੀ, ਸੋ ਟਾਈਮ ਨਹੀਂ ਸੀਗਾ, ਪਰ ਘਰ ਜਾ ਕੇ ਮੈਂ ਡੈਫੀਨਿਟਲੀ ਪੜ੍ਹੂੰਗੀ, ਕਿਉਂਕਿ ਮੇਰੇ ਕੋਲ ਬਹੁਤ ਹੁਣ ਇੰਟਰਸਟ ਹੈਗਾ।
ਠੀਕ ਹੈ। ਹੁਣ ਜਾਣ ਨੂੰ ਦਿਲ ਕਰਦਾ ਉੱਥੇ ਮਹਾਰਾਜਾ ਰਣਜੀਤ ਸਿੰਘ ਦੀ ਸਮਾਧ ਦੇ ਉੱਤੇ ਯੂਕੇ ਵੀ, ਕਿ ਉਹ ਵੀ ਦੇਖ ਕੇ ਆਈਏ, ਜਿਵੇਂ ਤੁਸੀਂ ਇੱਥੇ ਸਾਰਾ ਕੁਝ ਤੁਹਾਡੇ ਕਰਕੇ ਇੱਥੇ Punjab ਦੇ ਲੋਕਾਂ ਨੇ ਬਹੁਤ ਕੁਝ ਦੇਖਿਆ ਇੱਥੇ ਜਿਹੜੇ ਚੰਡੀਗੜ੍ਹ ਦੇ, Punjab ਦੇ, ਕਿ ਇਹ ਸੀ ਸਾਡਾ ਸਿੱਖ ਰਾਜ, ਸਾਰਾ ਕੁਝ ਤੁਸੀਂ ਡਿਸਕ੍ਰਾਈਬ ਕੀਤਾ ਫੋਟੋਆਂ ਜ਼ਰੀਏ, ਉਹ ਸਮਕਾਲੀ ਰਾਈਟਰਸ ਦੇ ਜ਼ਰੀਏ।
ਹਾਂਜੀ।
ਮਹਾਰਾਜਾ ਦਲੀਪ ਸਿੰਘ ਬਾਰੇ ਹੁਣ ਜਾ ਕੇ ਦੇਖਣਾ?
ਹਾਂਜੀ, ਮੈਂ ਦੇਖਣਾ।
ਇਹ ਟੂਰ ਕਿਵੇਂ ਰਿਹਾ ਤੁਹਾਡਾ, ਐਕਸਪੀਰੀਅੰਸ ਕਿਵੇਂ ਰਿਹਾ?
ਬਹੁਤ ਵਧੀਆ ਸੀ। ਮੈਂ ਦਸੰਬਰ ਵਿੱਚ ਆਈ ਸੀ ਤੇ ਇਹ ਮੇਰਾ ਸੈਕਿੰਡ ਟਾਈਮ ਇੱਥੇ ਹੈਗਾ ਤੇ I went to a lot of places. ਅਸੀਂ ਅੰਮ੍ਰਿਤਸਰ ਤੇ ਗਏ ਸੀ ਤੇ ਕੱਥੂ ਨੰਗਲ ਤੇ ਊਨਾ।
ਪੰਜਾਬੀ ਆ ਗਈ ਹੈ ਮੈਨੂੰ ਕਿ ਮੈਂ ਕਹਿ ਰਿਹਾ ਕਿ ਥੋੜ੍ਹੀ ਥੋੜ੍ਹੀ ਪੰਜਾਬੀ ਨਹੀਂ, ਮੈਂ ਜਦੋਂ ਬੋਲਣ ਲੱਗ ਪਏ ਸਾਰੀ ਬੋਲਣ ਲੱਗ ਪੈਣੀ ਤੁਸੀਂ। ਅੱਛਾ, ਕੱਥੂ ਨੰਗਲ ਵੀ ਜਾ ਕੇ ਆਏ?
ਹਾਂਜੀ।
ਕੱਥੂ ਨੰਗਲ ਵੀ ਕਹਿਣਾ ਆ ਗਿਆ।
ਹਾਂਜੀ ਹਾਂਜੀ, ਪਿੰਡ ਵੀ ਜਾ ਕੇ।
ਹਾਂਜੀ, ਪਰ ਹਾਂਜੀ, ਬਹੁਤ ਵਧੀਆ ਸੀ।
ਹੁਣ ਅੱਗੇ ਕੀ, ਕਿ ਅੱਗੇ ਪੜ੍ਹਨਾ ਕੀ ਹੈ ਸਿੱਖ ਰਾਜ ਬਾਰੇ?
I don't know, ਸਾਰਾ ਕੁਛ ਪੜ੍ਹਨਾ, ਲਾਈਕ
ਕੁਝ ਇੱਧਰ ਜਿਹੜਾ ਤੁਸੀਂ ਇਹ ਸਾਰਾ ਕੁਝ ਬਣਾਇਆ, ਤੁਸੀਂ Research ਕੀਤੀ ਆ, ਕੁਝ ਇਹਦੇ ਬਾਰੇ ਜ਼ਰੂਰ ਦੱਸੋ।
ਹਾਂਜੀ, we had to like read a lot of books to find quotes, and then PDO had already digitized a lot of the paintings, so we picked out of the lithographs, and like there's painting from books that we put together. So it was really interesting to see all of that and learn more about the Sikh Raj, because I didn't really, I really know a lot about it, but now I know a lot.
ਠੀਕ ਹੈ। ਤੁਸੀਂ ਤਾਂ ਇੱਥੋਂ ਹੋ ਨਾ, ਤਾਂ ਤੁਹਾਨੂੰ ਪਤਾ ਸੀ ਪਹਿਲਾਂ ਸਿੱਖ ਰਾਜ ਬਾਰੇ?
ਹਾਂਜੀ, ਪਤਾ ਸੀ, ਬਟ ਇੰਨੀ ਡਿਟੇਲ ਵਿੱਚ, ਇੰਨੀ ਕਲੋਜ਼ਲੀ ਪੜ੍ਹ ਕੇ ਹੀ ਪਤਾ ਚੱਲਦਾ ਹੈ। ਲੋਕਾਂ ਤੋਂ ਅਸੀਂ ਸੁਣਦੇ ਹਾਂ, ਘਰਦਿਆਂ ਤੋਂ ਸੁਣਦੇ ਹਾਂ, ਉਹ ਪਤਾ ਹੁੰਦਾ, ਬਟ ਚੀਜ਼ਾਂ ਦਿਮਾਗ 'ਚ ਤਾਂ ਹੀ ਜਾਂਦੀਆਂ ਜਦੋਂ ਅਸੀਂ ਆਪ ਪੜ੍ਹਦੇ ਹਾਂ, ਆਪਣੇ ਇੰਟਰਸਟ ਨਾਲ ਦੇਖਦੇ ਹਾਂ। ਤਾਂ ਜਿੰਨਾ ਹੁਣ ਪਤਾ ਚੱਲਿਆ, ਓਨਾ ਨਹੀਂ ਪਤਾ ਸੀ ਪਹਿਲੇ।
ਹੁਣ ਕੀ ਪਤਾ ਲੱਗਾ ਕਿ ਮਹਾਰਾਜਾ ਰਣਜੀਤ ਸਿੰਘ ਬਾਰੇ, ਬੰਦਾ ਸਿੰਘ ਬਹਾਦਰ ਬਾਰੇ?
ਮੈਨੂੰ ਸਭ ਤੋਂ ਚੰਗੀ ਚੀਜ਼ ਜਿਹੜੀ ਪਤਾ ਚੱਲੀ, ਉਹ ਇਹ ਹੈਗੀ ਹੈ ਕਿ ਜਦੋਂ ਸਿੱਖ ਰਾਜ ਸੀਗਾ Punjab ਵਿੱਚ, ਤਾਂ it was not about ਕਿ ਕਿਹੜਾ ਬੰਦਾ ਰਾਜ ਕਰ ਰਿਹਾ ਅਤੇ ਕੀ ਕੀ ਹੋ ਰਿਹਾ। It was about ਕਿ ਕਿਵੇਂ ਸਾਰੇ ਇਕੱਠੇ ਰਹਿੰਦੇ ਸੀ ਅਤੇ ਸਾਰੀ ਚੀਜ਼ਾਂ ਕਿੰਨੀਆਂ ਵਧੀਆ ਸੀਗੀਆਂ। ਜਿਵੇਂ MaharajaRanjitSingh ਐਜੂਕੇਸ਼ਨ 'ਤੇ ਬਹੁਤ ਫੋਕਸ ਕਰਦੇ ਸੀ। ਕੋਟ ਵੀ ਹੈਗੀ ਆ ਉੱਥੇ ਵਿੱਚ ਸੇਸ ਕਿ ਜਿੰਨੇ ਵੀ Punjab ਵਿੱਚ ਮੋਸਕ ਸੀਗੇ, ਮੰਦਰ ਸੀਗੇ, ਧਰਮਸ਼ਾਲਾ ਜਾਂ ਗੁਰਦੁਆਰੇ, ਉਹ ਸਾਰਿਆਂ ਨਾਲ ਇੱਕ ਸਕੂਲ ਅਟੈਚ ਹੁੰਦਾ ਸੀ ਹਮੇਸ਼ਾ। ਸੋ ਮੈਨੂੰ ਉਹ ਸਾਰੀਆਂ ਚੀਜ਼ਾਂ ਬਹੁਤ ਚੰਗੀਆਂ ਲੱਗੀਆਂ ਕਿ ਕਿਵੇਂ ਉਸ ਟਾਈਮ 'ਤੇ ਵੀ MaharajaRanjitSingh ਨੇ ਇੰਨਾ ਕੁਛ Punjab ਵਿੱਚ ਕੀਤਾ, Punjab ਨੂੰ ਐਕਚੁਅਲੀ ਜਿਹਨੂੰ ਆਪਾਂ ਸਾਂਝਾ Punjab ਕਹਿੰਦੇ ਹਾਂ, ਉਸ ਟਾਈਮ 'ਤੇ ਐਕਚੁਅਲੀ ਸੀਗਾ।
ਅੱਛਾ ਜੀ, ਗੁਰਸ਼ਾਨ ਜੀ।
ਨਹੀਂ, ਰੱਬੀ।
ਰੱਬੀ, ਰੱਬੀ, ਮੈਂ ਨਾਂ ਭੁੱਲ ਜਾਣੇ ਤੁਹਾਡੇ। ਰੱਬੀ, ਕੀ ਪੜ੍ਹਿਆ ਮਹਾਰਾਜਾ ਰਣਜੀਤ ਸਿੰਘ ਬਾਰੇ?
ਹਾਂਜੀ?
ਮਹਾਰਾਜਾ ਰਣਜੀਤ ਸਿੰਘ ਬਾਰੇ ਕੀ ਸਟੱਡੀ ਕੀਤੀ?
Oh, ਅਸੀਂ
ਇੰਗਲਿਸ਼ ਦੱਸ ਦਿਓ।
ਹਾਂਜੀ, we studied mostly about like the whole, until he like basically died. We studied all up until that and a little more about, yeah, about him.
ਇੰਨਾ ਪਤਾ ਲੱਗਾ ਕਿ ਸਿੱਖ ਰਾਜ ਜਿਹੜਾ ਕਿੱਥੋਂ ਲੈ ਕੇ ਕਿੱਥੋਂ ਤੱਕ ਸੀ?
ਹਾਂਜੀ।
ਕਿੱਥੋਂ ਲੈ ਕੇ ਸਿੱਖ ਰਾਜ ਕਿੰਨਾ ਸੀ?
Sikh Raj start ਔਰ
Oh, so for this exhibition, we're doing it for 1710 through 1849. But it really started during 1469 when Guru Nanak Dev Ji was born, and it's still continuing.
ਅੱਛਾ, ਹੁਣ ਆਪਣੇ ਜਾ ਕੇ ਕਲਾਸਮੇਟਸ ਨੂੰ ਦੱਸੋਗੇ ਸਾਰਾ ਇਹ ਸਿੱਖ ਇਤਿਹਾਸ ਬਾਰੇ?
ਹਾਂਜੀ, I'll teach them all about the Sikh Raj.
ਕਿ ਸਾਡਾ ਰਾਜ ਸੀ, ਹੈ ਨਾ, ਇਹ ਰਾਜ ਕੀਤਾ ਸੀ।
ਹਾਂਜੀ।
ਤੁਹਾਡਾ ਨਾਮ?
Gurshan Singh.
Gurshan, ਹੈ ਨਾ? ਗੁਰਸ਼ਾਨ, ਤੁਸੀਂ ਫਿਰ ਕੀ ਇੱਥੇ ਆ ਕੇ ਮਤਲਬ ਕਿ ਸਿੱਖਿਆ ਕੀ ਸੀ, ਕਹਿ ਰਹੀ ਹੈ ਆਪਾਂ ਮੋਟੇ-ਮੋਟੇ ਗੱਲਾਂ 'ਚ?
So I learned about how special our history is and how special the Sikh Raj was. And my favorite thing about that was how our MaharajaRanjitSingh and our Raj was, it was ran based on the well-being of the people in the Raj, like the citizens of the kingdom. It wasn't, the whole goal of the Raj wasn't to just make money and gain more power as every other kingdom was.
ਜਿਹੜੇ ਕੋਟਸ ਜਿਹੜੇ ਤੁਸੀਂ ਲਿਖੇ ਨੇ, ਉਹ ਕਿਹੜਾ ਕੋਟਸ ਚੰਗਾ ਲੱਗਾ ਕਿਸੇ ਰਾਈਟਰ ਦਾ ਤੁਹਾਨੂੰ?
Writer Vale? I don't know exactly, but there was a quote that we read.
ਚੰਗਾ ਲਿਖਿਆ ਹੋਵੇ ਕਿਸੇ ਨੇ ਮਹਾਰਾਜਾ ਰਣਜੀਤ ਸਿੰਘ ਬਾਰੇ ਜਾਂ ਸਿੱਖਾਂ ਬਾਰੇ, ਸਿੱਖ ਰਾਜ ਬਾਰੇ।
ਹਾਂਜੀ, I don't remember exactly who wrote the quote, but there is a quote where it said that even the most powerful like king in all of Southeast or all of Asia, he still met the people who came on barefooted. So I feel like that shows that he wasn't a person that needed to show off or do anything special. He met people barefooted, even though he was a powerful king, which just shows how humble and how good of a leader and people person he was.
ਅੱਛਾ, ਤੁਸੀਂ ਪੜ੍ਹਿਆ ਮਹਾਰਾਣੀ ਜਿੰਦ ਕੌਰ ਬਾਰੇ?
ਹਾਂਜੀ, sorry, what was the question?
ਮਹਾਰਾਣੀ ਜਿੰਦ ਕੌਰ, ਤੁਹਾਡੇ ਪਿੱਛੇ
Oh, ਹਾਂਜੀ, ਹਾਂਜੀ. Maharani Jind Kaur was the wife of MaharajaRanjitSingh, and I think she was very influential, especially in my family, because my younger sister ended up being named after her. So my younger sister is Jind Kaur as well.
ਅੱਛਾ, ਤੁਸੀਂ ਹੁਣ ਇਹ ਤਾਂ ਦੱਸਣਗੇ। ਜੋਰਾ ਸਿੰਘ ਜੀ, ਕਿਵੇਂ ਆ? ਪਹਿਲਾਂ ਆਪਣੇ ਨਾਮ ਨੂੰ ਲੈਣ ਲੱਗੇ, ਜਦੋਂ ਤੁਹਾਡੇ ਉੱਥੇ ਨਾਮ ਲੈਂਦੇ ਤੁਹਾਡਾ, ਤਾਂ ਉਹ ਤੁਸੀਂ ਵੀ ਪ੍ਰਾਊਡ ਫੀਲ ਕਰਦੇ ਹੋ ਕਿ ਮੇਰਾ ਨਾਮ ਗੈਰੀ ਹੈਰੀ ਕੁਝ ਨਹੀਂ ਹੈ, ਜੋਧਾ ਸਿੰਘ?
ਹਾਂਜੀ, ਮੇਰਾ ਨਾਮ ਜੋਧਾ ਸਿੰਘ ਹੀ ਹੈ। ਤੇ ਐਕਚੁਅਲੀ ਜਦੋਂ ਮੈਂ ਖੇਡਦਾ ਉੱਥੇ, ਮੈਂ ਟੈਨਿਸ ਖੇਡਦਾ, ਬੰਦੇ ਕਹਿੰਦੇ ਨੇ ਇਹ ਜੋਧਾ ਹੀ ਵਾਂਗੂ ਜੋਧਾ ਹੀ ਵਾਂਗੂ ਖੇਡਣਾ ਹੈ, ਕਿਉਂਕਿ ਜੋਧਾ ਦਾ ਨਾਮ ਜਿਹੜਾ ਮੀਨਿੰਗ ਹੈ, ਜਿਹੜਾ ਵਾਰੀਅਰ ਜਾਂ ਹੂ ਡਸਨਟ ਗਿਵ ਅਪ, ਉਹ ਕਿੱਥੇ ਲਾਈਕ ਬਾਉ ਡਾਊਨ ਨਹੀਂ ਕਰਦਾ, ਰਾਈਟ?
ਜੋਧੇ। ਅੱਛਾ, ਹੁਣ ਫਿਰ ਇਹ ਜਿਹੜਾ ਤੁਸੀਂ ਸਾਰਾ ਇਹ exhibition ਲਾਈ ਆ, ਤਾਂ ਤੁਹਾਨੂੰ ਕੀ ਚੰਗਾ ਕੀ ਲੱਗਾ ਇੱਥੇ ਸਾਰਾ ਕੁਝ?
ਮੈਨੂੰ ਜਿਹੜਾ ਚੰਗਾ ਲੱਗਿਆ, ਜਿਹੜੇ ਬਾਹਰ ਦਾ ਪਰਸਪੈਕਟਿਵ ਆਇਆ, ਕਿਉਂਕਿ ਆਪਣੇ ਬਾਰੇ ਆਪਣੇ ਬੰਦਿਆਂ ਨੇ ਬਹੁਤ ਲਿਖਿਆ ਤੇ ਬਹੁਤ ਡਰਾ ਕੀਤਾ, ਪਰ ਜਿਹੜੇ ਬਾਹਰੋਂ ਆਏ ਨੇ, ਜਿਹੜੇ ਬਾਹਰੋਂ ਨੇ, ਆਪਾਂ ਨੂੰ ਉਹਨਾਂ ਦਾ ਪਰਸਪੈਕਟਿਵ ਵੀ ਦੇਖਣਾ ਹੈ, ਕਿਉਂਕਿ ਉਹ ਕੰਪੇਅਰ ਕਰਦੇ ਪਏ ਨੇ ਜਿਹੜੀ ਮੇਰੀ ਸਿਵਲਾਈਜੇਸ਼ਨ ਹੈਗੀ ਹੈ, ਜਿਹੜਾ ਵਿਕਟਰ ਜੈਕਮੌਂਟ ਫਰਾਂਸ ਤੋਂ ਆਇਆ, ਉਹ ਫਰਾਂਸ ਤੋਂ ਆ ਕੇ ਇੱਥੇ ਆ ਕੇ ਕੰਪੇਅਰ ਕੀਤਾ ਸੀ ਸਿੱਖ ਰਾਜ ਦਾ ਤੇ ਫਰਾਂਸ ਦਾ। ਫਿਰ
ਫਰਾਂਸ ਦੇ ਆ ਕੇ ਤਾਂ ਇੱਥੇ ਨੌਕਰੀ ਵੀ ਕਰਦੇ ਰਹੇ ਨੇ MaharajaRanjitSingh ਕੋਲ।
ਤੇ ਫਿਰ ਉਹ ਵੀ ਇੱਕ ਚੀਜ਼ ਹੈਗਾ ਕਿ ਜਦੋਂ ਉਹ ਬੰਦੇ ਇੱਥੇ ਆ ਕੇ ਪ੍ਰੇਜ਼ ਕਰਦੇ ਨੇ ਸਿੱਖ ਰਾਜ ਦੇ, ਉਹ ਵੀ ਕਹਿੰਦਾ ਥੋੜ੍ਹਾ ਜਿਹਾ ਰਿਸਪੈਕਟ ਹਾਇਰ ਹੁੰਦਾ, ਕਿਉਂਕਿ ਉਹ ਕਹਿੰਦੇ ਨੇ ਆਪਾਂ ਵੀ ਇੱਕ ਚੀਜ਼ ਕੀਤੀ ਹੈ ਤੇ ਦੈਟ ਉਹ ਉੱਥੇ ਨਹੀਂ ਕਰ ਸਕੇ। ਐਂਡ ਆਪਣੀ ਜਿਹੜੀ ਲੀਡਰਸ਼ਿਪ ਹੈਗੀ ਹੈ, he's leading with love, right? Good leader. He's leading with kindness. He's not leading by fear. ਉੱਥੇ ਦਾ ਬੰਦੇ, they lead by fear. ਜਿਹੜੇ ਆਪਣੇ ਸਾਰਾ ਕੁਝ ਮੇਰੇ ਉੱਤੇ ਹੀ ਹੈਗਾ। ਜਿਹੜੇ ਸਿੱਖਾਂ ਦੇ ਕੋਇਨਸ ਹੈਗੇ ਨੇ, ਉਹ ਕੋਇਨਸ ਰਣਜੀਤ ਦੇ ਨਾਮ ਨਹੀਂ ਹੈਗੇ, ਉਹ ਕੋਇਨਸ ਗੁਰੂ ਨਾਨਕ ਦੇਵ ਜੀ ਦੇ ਨਾਮ। ਸਰ ਉਹ ਵੀ ਇੱਕ ਚੀਜ਼ ਹੈਗੀ ਹੈ ਤੇ ਸੈਲਫਲੈਸ ਲੀਡਿੰਗ ਕਰਨੀ ਹੈ।
ਅੱਛਾ, ਕੋਟਸ ਚੇਤੇ ਨੇ ਕਿਸੇ ਦਾ ਕੋਈ ਪਾਵਰਫੁਲ ਕੋਟ ਹੋਵੇ ਕਿਸੇ ਰਾਈਟਰ ਦਾ ਜਿਹੜਾ ਤੁਸੀਂ ਪੜ੍ਹਿਆ?
ਹਾਂਜੀ, ਮੈਂ ਕੋਟ ਪੜ੍ਹਿਆ ਸੀ, ਸਾਨੂੰ ਪਤਾ। ਹਾਂ, ਓਕੇ, ਠੀਕ ਹੈ। ਕਿੱਥੇ?
ਦੇਖੋ ਦੇਖੋ, ਆਜੋ ਦੇਖਦੇ ਆਜੋ, ਤੁਸੀਂ ਵੀ ਆਜੋ ਸਾਰੇ, ਜਿਹੜਾ ਤੁਹਾਨੂੰ ਕੋਟਸ ਵਧੀਆ ਲੱਗਦਾ ਜਾਂ ਜਿਹੜੀ ਚੀਜ਼ ਤੁਹਾਨੂੰ ਇੱਥੋਂ ਵਧੀਆ ਲੱਗਦੀ ਆ।
ਹਾਂਜੀ, ਇਹ ਵਾਲਾ ਜਿਹੜਾ ਕੋਟ ਹੈਗਾ, ਸਾਨੂੰ ਪਤਾ ਹੈ MaharajaRanjitSingh ਸਕੂਲ ਨਹੀਂ ਗਏ ਜਦੋਂ ਛੋਟੇ ਹੈਗੇ ਸੀ, ਪਰ ਉਹਨਾਂ ਦੀ ਇੱਕ ਇਨਫਲੂਐਂਸ ਹੈਗੀ ਸੀ ਦੈਟ ਜਿੱਥੇ ਵੀ ਜਾਣਾ ਹੈ, ਸਿੱਖ ਰਾਜ ਦਾ ਪੰਜਾਬ ਦੇ ਵਿੱਚ ਧਰਮਸ਼ਾਲਾ ਗੁਰਦੁਆਰਾ, ਹਿੰਦੂ ਟੈਂਪਲ, ਜਿੱਥੇ ਵੀ ਜਾਣਾ ਉੱਥੇ ਸਕੂਲ ਵੀ ਹੈਗਾ। ਸੋ ਸਾਰੇ ਬੱਚੇ ਪੜ੍ਹ ਕੇ ਲਿਖ ਕੇ ਥੋੜ੍ਹਾ ਜਿਹਾ ਉਹਨਾਂ ਨੂੰ ਪਤਾ ਕੀ ਕਰਨਾ ਹੈ, ਕਿਵੇਂ ਸਟੱਡੀ ਕਰਨਾ ਉਹੀ।
ਮਤਲਬ ਸਭ ਤੋਂ ਵਧੀਆ ਗੱਲ ਜਿਹੜੀ ਉਹਨਾਂ ਪਹਿਲਾਂ ਕਹੀ ਸੀ ਕਿ ਇਹਨਾਂ ਦੇ ਮੈਨੂੰ ਕਿ ਸਟੱਡੀ ਹੈ ਨਾ ਵੀ ਉਹ ਜਿਹੜੀ ਗੁਰਦੁਆਰਾ ਜਿਹੜੇ ਆ ਜਾਂ ਸਟੱਡੀ ਜੇ ਕਹਿ ਸਕਦੇ ਹੋ, ਧਰਮਸ਼ਾਲਾ ਜਿਹੜੀ ਕਹਿ ਸਕਦੇ ਹੋ, ਉਹ ਪਹਿਲਾਂ ਬਣਿਆ। ਹੁਣ ਅਗਲਾ ਤੁਹਾਨੂੰ ਕੀ ਲੱਗਦਾ ਕਿ ਇਹਨਾਂ ਬੱਚਿਆਂ ਦਾ ਅਗਲਾ ਟੀਚਾ ਤੁਹਾਨੂੰ ਕੀ ਇਹਨਾਂ ਨੂੰ ਅੱਗੇ MaharajaDalipsingh ਬਾਰੇ ਪੜ੍ਹਾਉਣਾ ਜਾਂ ਸਟਾਰਟਿੰਗ ਤੋਂ ਫਿਰ ਗੁਰੂ ਨਾਨਕ ਦੇਵ ਜੀ ਤੋਂ ਫਿਰ ਸ਼ੁਰੂਆਤ ਕਰਨੀ ਵੀ ਇਕੱਲਾ ਇਕੱਲਾ ਚੈਪਟਰ ਪੜ੍ਹਾਇਆ ਜਾਵੇ?
ਦੇਖੋ, ਸਾਡਾ ਤੇ ਮਕਸਦ ਸੀਗਾ ਕਿ ਇਹਨਾਂ ਨੂੰ ਇਨਸਪਾਇਰ ਕਰਨਾ, ਇੱਕ ਸਪਾਰਕ ਲੈ ਕੇ ਆਉਣਾ, ਜੋ ਕਿ I think ਇਹਨਾਂ ਦੇ ਵਿੱਚ ਹੈਗਾ। ਇਹਨਾਂ ਨੂੰ ਬਹੁਤ ਚੰਗਾ ਲੱਗਿਆ ਇਹ ਪ੍ਰੋਜੈਕਟ ਕੀਤਾ। ਅੱਗੇ ਹੁਣ ਸਾਡੀ ਉਮੀਦ ਹੈ ਕਿ ਇਹ ਸਾਨੂੰ ਦੱਸਣਗੇ ਅਗਲਾ ਪ੍ਰੋਜੈਕਟ ਇਹਨਾਂ ਨੇ ਕੀ ਕਰਨਾ, ਤੇ ਉਹ ਅਸੀਂ ਉਹਨੂੰ ਫੈਸਿਲਿਟੇਟ ਕਰਾਂਗੇ। ਵੀ ਸਾਡਾ ਇਹ ਨਹੀਂ ਹੈਗਾ ਵੀ ਅਸੀਂ ਇੱਦਾਂ ਇਹ ਲੈਣਾ ਉਹ ਲੈਣਾ, ਸਾਨੂੰ ਹੈਗਾ ਵੀ ਆਪੇ ਬੱਚਾ ਦੱਸੇ ਤੇ ਆਪੇ ਬੱਚਾ ਉਤਸ਼ਾਹ ਲਏ ਵੀ ਮੈਨੂੰ ਇਹਦੇ ਬਾਰੇ ਦੱਸੋ, ਇਹ ਵਾਲੇ ਇਤਿਹਾਸ ਬਾਰੇ ਦੱਸੋ, ਜਾਂ ਇਸ ਜਗ੍ਹਾ ਤੇ ਲੈ ਕੇ ਜਾਓ, ਜਾਂ ਇਸ ਬਾਣੀ ਬਾਰੇ ਦੱਸੋ। So that's what we want to facilitate.
ਤੁਸੀਂ ਉਹ ਪਰਸੈਪਸ਼ਨ ਵੀ ਤੋੜਤੀ ਹੈ ਜਿਹੜੀ ਕਹਿੰਦੇ ਵਿਦੇਸ਼ਾਂ ਤੋਂ ਦੇਸ਼ 'ਚ ਜਿਹੜੇ ਉਹ ਆਪਣੇ ਇਤਿਹਾਸ ਬਾਰੇ, ਆਪਣੇ ਵਿਰਾਸਤ ਬਾਰੇ ਭੁੱਲਦੇ ਜਾ ਰਹੇ ਨੇ, ਤੇ ਬੱਚਿਆਂ ਨੇ ਵੀ ਤੋੜਤੀ। ਹੁਣ ਇਹ ਲਾਹੀ ਫਿਰ ਅੱਗੇ ਤੁਹਾਡਾ ਕੀ ਆ, ਅੱਗੇ ਕੀ ਕਰਨਾ ਤੁਸੀਂ ਜਦ ਕਹਿ ਰਹੇ ਨੇ?
ਹਾਂਜੀ, ਮੈਂ
Project, what would you like to do?
I don't know, anything, because there's a lot I don't know about still. So I'd like to do anything to learn more about like history.
History ਹੈ। ਇਹ ਸਾਰਿਆਂ ਨੂੰ history ਪਸੰਦ ਆ ਮੈਨੂੰ ਲੱਗਦਾ ਕਿ ਨਾ ਸਾਰਿਆਂ ਨੂੰ ਕਿ
ਅਸੀਂ ਵੈਸੇ ਮਿਊਜ਼ਿਕ ਦਾ ਵੀ ਕੀਤਾ ਸੀਗਾ, ਇੱਥੇ ਕੀਰਤਨ ਵੀ ਸਿਖਾਇਆ ਸੀ। ਪਹਿਲੇ ਸਾਡੇ ਸੀਗਾ ਕਿ ਵੀ ਇਹਦੀ exhibition ਦੇ ਨਾਲ ਨਾਲ ਅਸੀਂ ਆਪਣਾ ਜਿਹੜੇ ਤੰਤੀ ਸਾਜ਼ ਹੈਗੇ ਨੇ ਉਹਦਾ ਵੀ ਕਲਾਸਾਂ ਲਗਾ ਲਈਏ, ਪਰ ਫਿਰ ਸਾਨੂੰ ਲੱਗਿਆ ਵੀ Research ਬਹੁਤ ਜ਼ਿਆਦਾ ਹੋ ਰਹੀ ਹੈ, ਟਾਈਮ ਬਹੁਤ ਜ਼ਿਆਦਾ ਲੱਗ ਰਿਹਾ, ਫਿਰ ਇੱਕੋ ਚੀਜ਼ ਤੇ ਫੋਕਸ ਕਰੀਏ। So maybe next time, let's see.
ਹੁਣ ਫਿਰ ਕਦੋਂ ਇਹਨਾਂ ਨੇ ਦੱਸਿਆ ਤੁਹਾਨੂੰ ਵੀ ਹੁਣ ਫਿਰ ਕਦੋਂ Punjab ਆਉਣਾ ਦੁਬਾਰਾ ਅਸੀਂ?
ਫਿਲਹਾਲ ਤੇ ਸਾਡੀ ਇਹਦੇ ਬਾਰੇ ਗੱਲ ਨਹੀਂ ਹੋਈ। ਅਸੀਂ ਕਿਹਾ ਇੱਕ ਪ੍ਰੋਜੈਕਟ ਥੋੜਾ ਸਿਰੇ ਚੜ੍ਹ ਜਾਵੇ ਤੇ ਫਿਰ ਅਗਲੇ ਵਾਰੀ ਗੱਲ ਕਰਾਂਗੇ।
ਠੀਕ ਹੈ, ਧੰਨਵਾਦ ਤੁਹਾਡਾ। ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਵਿਦੇਸ਼ ਤੋਂ ਆ ਕੇ ਆਪਣੀ ਧਰਤੀ ਨਾਲ ਪਿਆਰ, ਆਪਣੇ ਰਾਜ ਨਾਲ ਪਿਆਰ ਤੇ ਆਪਣੇ ਇਤਿਹਾਸ ਦੇ ਨਾਲ ਇਹਨਾਂ ਬੱਚਿਆਂ ਦਾ ਕਿੰਨਾ ਪਿਆਰ ਹੈ ਕਿ ਇੱਥੇ ਆ ਕੇ, ਜਦੋਂ ਕਿ ਕਈ ਵਾਰ ਇਹ ਹੁੰਦਾ ਕਿ ਲੋਕ ਛੁੱਟੀਆਂ ਮਨਾਉਣ ਆਉਂਦੇ ਨੇ ਤਾਂ ਉਹਨਾਂ ਛੁੱਟੀਆਂ ਦੇ ਵਿੱਚ ਹੀ ਇੰਨਾ ਮਸ਼ਰੂਫ ਹੋ ਜਾਂਦੇ ਨੇ ਕਿ ਆਪਣਾ ਆਪ ਵੀ ਭੁੱਲ ਜਾਂਦੇ ਨੇ, ਪਰ ਇਹਨਾਂ ਬੱਚਿਆਂ ਨੇ ਆ ਕੇ ਸਿੱਖ ਇਤਿਹਾਸ ਬਾਰੇ ਜਾਣਿਆ ਤਾਂ ਆਪ ਨਹੀਂ ਜਾਣਿਆ, ਦੂਜਿਆਂ ਨੂੰ ਵੀ ਜਿਹੜਾ ਉਹ ਵੀ ਦੂਜਿਆਂ ਦੀ ਵੀ ਇੰਸਪੀਰੇਸ਼ਨ ਜਿਹੜੇ ਨੇ ਉਹ ਬਣੇ ਨੇ ਤੇ ਲੋਕ ਦੂਰੋਂ ਦੂਰੋਂ ਆ ਕੇ ਇੱਥੇ ਸਿੱਖ ਇਤਿਹਾਸ ਬਾਰੇ ਆ ਕੇ ਜਾਣ ਰਹੇ ਨੇ। ਫਿਲਹਾਲ ਲਈ ਦਿਓ ਇਜਾਜ਼ਤ, ਕੈਮਰਾਮੈਨ ਜਗਰੂਪ ਸਿੰਘ ਦੇ ਨਾਲ ਅੰਤਰਪ੍ਰੀਤ ਸਿੰਘ ਖਹਿਰਾ, my Punjabi TV, Chandigarh.